ਦੇਖਿਆ ਮੈਂ ਮੈਂ ਫੜ ਮੈਂ ਮੈਂ ਫੜਿਆ ਗਿਆ।
ਰਹਿੰਦੇ। Hello guys, welcome to my new vlog. ਤੇ ਹੁਣੇ ਅਸੀਂ ਖਾ ਰਹੇ ਸੀਗੇ ਪਰੌਂਠੀ, ਮੰਮਾ ਸਾਨੂੰ ਬਣਾ ਕੇ ਦੇ ਰਹੇ ਸੀਗੇ ਤੇ ਸਿੱਧੂ ਵੀ ਖਾਈ ਜਾਂਦਾ ਹੈ। ਉਹ ਹਮਾਰੀ ਗਰਮਾ ਗਰਮ ਨੂਨ ਮਿਰਚ ਵਾਲੀ ਪਰੌਂਠੀ ਆ ਗਈ ਹੈ ਤੇ ਖਾਣੇ ਆ। ਗਾਇਸ, ਰੋਟੀ ਖਾ ਲਈ ਹੈ। ਦੇਖੋ, ਕੱਪੜੇ ਸੁੱਕਣੇ ਪਾਏ ਹੋਏ ਆ ਤੇ ਦਾਦੀ ਨੇ ਮੈਨੂੰ ਕਿਹਾ ਕਿ ਜਿਹੜੀ ਆ ਕਣਕ ਹੈ, ਇਹਨੂੰ ਹਨਾ ਮੰਜੇ ਤੇ ਪੂਰੇ ਫੈਲਾ ਦੇ, ਕਿਉਂਕਿ ਫਿਰ ਧੁੱਪ ਲੱਗ ਜੂਗੀ ਨਾ। ਬਹੁਤ ਵਧੀਆ ਜਿਹੜੀ ਹੈਗੀ ਧੁੱਪ ਨਿਕਲੀ ਹੋਈ ਹੈ, ਇਸ ਲਈ ਆਪਾਂ ਇਹਨੂੰ ਫੈਲਾ ਦਿੰਦੇ ਹਾਂ। ਚਲੋ, ਇਹਨੂੰ ਪੂਰਾ ਚੰਗੀ ਤਰ੍ਹਾਂ ਜਿਹੜੀ ਚਾਰੋਂ ਓਰ ਫੈਲਾ ਦਿੰਦੇ ਆ। ਕਣਕ ਤਾਂ ਪੂਰੀ ਫੈਲਾਤੀ ਹੈ, ਦੇਖੋ ਮੈਂ। ਤੇ ਗਾਇਜ਼, ਮੰਮਾ ਹੋਰੇ ਤਾਂ ਕੱਢ ਰਹੇ ਨੇਗੇ ਬੈੱਡ 'ਚੋਂ ਕੱਪੜੇ ਗਰਮੀਆਂ ਦੇ। ਹੂੰ ਗਰਮੀਆਂ ਦੇ।
ਗਰਮੀਆਂ
ਗਰਮੀਆਂ ਦੇ ਕੱਢ
ਹੂੰ
ਗਰਮੀਆਂ ਦੇ ਕੱਢ ਲਾ, ਮੈਂ ਕਿਹਾ ਫਿਰ ਸਵੇਰੇ ਜੇ ਧੁੱਪ ਲਵਾ ਦੂੰਗੀ ਨਾ।
ਸਾਰਾ ਝਾੜਨ ਵਾਲਾ ਆਇਆ। ਮਿੱਟੀ ਮੁੱਟੀ ਕਿੱਦਾਂ ਪੈ ਗਈ ਇੱਥੇ ਸਾਰੀ ਇੰਨੀ?
ਇਹ ਫਿਰ ਬੰਦ 'ਚ ਬੰਦ 'ਚ ਪੈ ਜਾਂਦੀ ਆ ਵੀ।
ਹੂੰ ਮਿੱਟੀ ਫਿਰ ਖੋਲਿਆ ਤਾਂ ਹੈ ਨਹੀਂ ਆ, ਦੇਖੋ ਕਿਵੇਂ ਆਸੇ ਪਾਸੇ ਮਿੱਟੀ ਹੋ ਗਈ ਇਹਦੀ।
ਦੇਖੀ ਤੂੰ।
ਇਹ ਸਾਰਾ ਹੁਣ ਇੱਕ ਵਾਰੀ ਚੜਾਉਣਾ ਪੈਣਾ, ਮੈਂ ਨਾ ਸਾਫ਼ ਕਰਵਾ ਦਿਓ।
ਮਿੱਟੀ ਹੋਈ ਐ, ਸਿਉਂਕ ਤਾਂ ਨਹੀਂ ਹੈਗੀ?
ਕੋਈ ਨਾ, ਮਿੱਟੀ ਹੋਈ ਹੈਗੀ।
ਹੋਰ ਸਾਰਾ ਸਾਫ਼
ਮਿੱਟੀ ਹੈ, ਮਿੱਟੀ।
ਝਾੜ ਕੇ ਸਾਫ਼ ਕਰਦਾ, ਕੋਈ ਨਹੀਂ ਮੈਂ।
ਕਰਨਾ।
ਤੁਸੀਂ ਆ ਕੱਢੋ ਫਟਾਫਟ ਜਲਦੀ ਕਿੱਥੇ।
ਕਿਉਂਕਿ ਹੁਣ ਤਾਂ ਗਾਈਜ਼ ਹੁਣ ਜਿਹੜੇ ਮੈਂ ਜਿਹੜਾ ਸੀਜ਼ਨ ਉਹ ਬਦਲ ਰਿਹਾ ਹੈਗਾ। ਪਹਿਲਾਂ ਤਾਂ ਹੁੰਦੀ ਸੀਗੀ ਠੰਡ, ਹੁਣ ਹੋ ਗਈ ਹੈ ਗਰਮੀ। ਅਸੀਂ ਤਾਂ ਰਾਤ ਪੱਖਾ ਲਾਉਣ ਨੂੰ ਕਰੀਏ, ਪਰ ਜਿਹੜਾ ਉਹਦਾ ਸਵਿੱਚ ਹੈ ਨਾ ਉੱਥੇ, ਉਹਦੇ ਵਿੱਚ ਮਤਲਬ ਚਿੰਗਿਆੜੀਆਂ ਜਿਹੀਆਂ ਨਿਕਲ ਰਹੀਆਂ ਸੀ, ਹੋਰ ਹੀ ਆਵਾਜ਼ ਜਿਹੀ ਕਰ ਰਿਹਾ ਸੀ, ਇਸ ਲਈ ਅਸੀਂ ਬੰਦ ਹੀ ਕਰਤਾ। ਫਿਰ ਸਿੱਧ ਹੋਰ ਪੱਖਾ ਵੀ ਖਰਾਬ ਹੈ, ਇਹਨੂੰ ਵੀ ਚੈੱਕ ਕਰਵਾਉਣਾ ਪਊਗਾ।
ਖਰਾਬ ਹੋਇਆ ਪਿਆ ਤਾਂ ਸਵਿੱਚ ਜਿਹਾ ਵੀ ਠੀਕ ਕਰਾਉਣ ਵਾਲਾ ਆ।
ਤੇ ਹੁਣ ਕੱਢ ਰਹੇ ਨੇ।
ਕੋਈ ਨਹੀਂ, ਕੱਲ ਨੂੰ ਬੁਲਾਵਾਂਗੇ ਭਾਈ ਨੂੰ ਕਰਕੇ।
ਹੂੰ ਪਹਿਲਾਂ ਰੈਗੂਲੇਟਰ ਬਦਲ ਕੇ ਗਏ ਸੀਗੇ, ਉਹ ਉਦੋਂ ਠੀਕ ਹੋ
ਆਹਾ,
ਇਹ ਤਾਂ ਰਹਿਣਾ ਪਾਣੀਆਂ ਤੇ ਹੈ।
ਗਿਆ ਸੀ, ਪਰ ਹੁਣ ਫਿਰ ਤੋਂ ਹੋ ਗਿਆ। ਲੱਗਦਾ ਮੇਰੇ ਛੋਟਾ ਹੋ ਗਿਆ ਨਾ ਮੰਮਾ। ਇਹ ਮੈਨੂੰ ਦਾਦੀ ਨੇ ਲਿਆ ਕੇ ਦਿੱਤਾ ਸੀ, ਬਹੁਤ ਸੋਹਣਾ ਸੀਗਾ।
ਮਾਮਾ ਜੀ ਨੇ ਲਿਆ ਕੇ ਦਿੱਤੀ ਸੀ ਨੂੰ ਸ਼ਰਟ।
ਹੂੰ ਇਹ ਲਿਆ ਕੇ ਦਿੱਤੀ ਹੈ ਪਾਪਾ ਦੇ ਮਾਮਾ ਜੀ ਨੇ ਉਹਨਾਂ ਨੂੰ ਬਾਹਰੋਂ ਸ਼ਰਟ ਕੈਨੇਡਾ ਤੋਂ।
ਆਹ ਤਾਂ ਰਹਿੰਦੇ ਨੇ ਇਹਨੂੰ ਵੀ।
ਦੇਖੋ ਕਿੰਨੀ ਸੋਹਣੀ ਹੈਗੀ। ਕਿੰਨਾ ਢੱਕ ਕੇ ਰੱਖਿਆ ਸੀ ਇਹਨੂੰ, ਮਤਲਬ ਬੰਦ ਸੀਗਾ, ਫਿਰ ਵੀ ਪਤਾ ਨਹੀਂ ਮਿੱਟੀ ਕਿੱਥੋਂ ਆ ਜਾਂਦੀ ਹੈਗੀ, ਦੇਖ ਲਓ।
ਇਹ ਕੁਦਰਤੀ ਆ ਪੁੱਤ, ਇਹ ਤਾਂ ਹੁਣ ਇਹਨੂੰ ਨਹੀਂ ਕੋਈ ਰੋਕ ਸਕਦਾ, ਨਾ ਮਿੱਟੀ ਨੂੰ ਨਾ ਪਾਣੀ ਨੂੰ, ਕੋਈ ਨਹੀਂ ਰੋਕ ਸਕਦਾ। ਉਹ ਤਾਂ ਪਹੁੰਚ ਹੀ ਜਾਂਦੇ ਆ, ਆਪਣੀ ਜਗ੍ਹਾ ਬਣਾ ਲੈਂਦੇ ਨੇ।
ਪੂਰਾ ਢਕਿਆ ਹੋਇਆ ਸੀ। ਦੇਖੋ, ਉਹਨੂੰ ਪੂਰੀ ਇੱਥੋਂ ਝਾੜ ਰਹੇ ਨੇਗੇ ਮੰਮਾ ਜਿਹੜੀ ਵੀ ਇੱਥੇ ਸਾਰੇ ਕਿਤੇ ਮਿੱਟੀ ਮਿੱਟੀ ਹੋਈ ਪਈ ਹੈਗੀ, ਕੋਨੇ 'ਚ ਵੀ।
ਆ ਗਈ ਆ।
ਸਿੱਧੂ ਦੀ ਜੈਮਸ ਦੇਖਿਓ। ਆ ਦੇਖੋ, ਮੰਮਾ ਦਾ ਸੂਟ ਜਿਹੜਾ ਹੈਗਾ ਬੈੱਡ ਵਿੱਚ ਨਿਕਲੇ, ਕਿੰਨਾ ਸੋਹਣਾ ਹੈਗਾ। ਤੇ ਆ ਦੇਖੋ, ਆ ਨਹੀਂ ਇਹਦੇ ਨਾਲ ਨਹੀਂ ਹੈਗੀ ਇਹ ਚੁੰਨੀ, ਤੇ ਦੇਖੋ ਕਿੰਨਾ ਸੋਹਣਾ ਹੈ। ਬਸ ਹੈ ਨਾ, ਜਿਹੜੀ ਮੈਨੂੰ ਇਹਦੀ ਆਹ ਚੀਜ਼ ਹੈ ਨਾ, ਇਹ ਥੋੜ੍ਹੀ ਘੱਟ ਵਧੀਆ ਲੱਗੀ। ਜੇ ਤੇ ਨਵੀਂ ਲੇਸ ਲੱਗ ਜੇ ਤਾਂ ਬਹੁਤ ਵਧੀਆ ਹੋ ਜਾਊਗਾ।
ਬਸ ਫਿਰ ਤਾਂ ਕੋਈ ਹੋਰ ਚੀਜ਼ ਕਰ ਦਿੰਦੇ ਆ।
ਹਾਂ,
ਆਹ ਰੱਖ ਦੋ।
ਇੱਥੇ
ਤੁਸੀਂ ਤਾਂ ਕੋਟੀਆਂ ਵੀ ਰੱਖਣ ਲੱਗ ਗਏ।
ਹੋਰ ਮੈਂ ਕਿਹਾ ਜਿਹੜਾ ਕੰਮ ਨਿਬੜਦਾ ਫਟਾਫਟ ਨਿਬੇੜ ਹੀ ਦਵਾਂ, ਫਿਰ ਪਤਾ ਨਹੀਂ ਲੱਗਦਾ ਨਾ, ਟਾਈਮ ਨਹੀਂ ਕਈ ਵਾਰੀ ਲੱਗਦਾ, ਕੋਈ ਨਾ ਕੋਈ ਕੰਮ ਨਿਕਲ ਆਉਂਦਾ। ਹੁਣ ਜਿਹੜਾ ਕੰਮ ਚੱਲ ਮੈਂ ਕਿਹਾ ਲੱਗੇ ਤਾਂ ਹੋਏ ਆ, ਇੱਕ ਵਾਰੀ ਫਟਾਫਟ ਜੁੱਤੀ ਲਾਈ ਲੱਗੀ।
ਹੂੰ
ਐ ਨਹੀਂ ਕਹਿੰਦੀ ਵੀ ਹੁਣ ਮੈਂ ਨਾਲ ਕਰਾ ਰਿਹਾ ਤਾਂ ਕਰਕੇ।
ਨਾ ਨਾਲ ਤਾਂ ਤੁਸੀਂ ਹਮੇਸ਼ਾ ਹੀ ਕਰਾਉਂਦੇ ਹੋ, ਦੱਸ ਇਹ ਕੋਈ ਪੁੱਛਣ ਦੀ ਗੱਲ ਹੈ ਜਾਂ ਦੱਸਣ ਦੀ ਗੱਲ ਆ ਵੀ ਹਨਾ?
ਹਾਂ ਹਾਂ, ਪਹਿਲਾਂ ਪਤਾ ਨਹੀਂ ਲੱਗਦਾ ਸੀ, ਹੁਣ ਪਤਾ ਲੱਗਿਆ ਕਰੂ ਵੀਡੀਓ ਵੀਡੀਓ ਬਣਾਉਣੇ ਹੋ।
ਆਹੋ, ਦੱਸ ਤਾਂ ਦੇਖ ਐਂ ਦੱਸੋ ਕਿਹਨੂੰ ਕਿਹਨੂੰ ਦੱਸਾਂ ਨਾਲ ਕਰਾਉਂਦੇ ਹੋ, ਇਹ ਤਾਂ ਉਹਨਾਂ ਨੂੰ ਵੀ ਕਹਿ ਦੋ।
ਦੱਸਣਾ ਨਹੀਂ, ਆਪ ਹੀ ਪਤਾ ਲੱਗ ਜੂ ਦੇਖਣ ਵਾਲੇ ਨੂੰ।
ਹਮ, ਨਾ ਵੀ ਨਾ, ਤੇਰੇ ਪਾਪਾ ਮੇਰੇ ਨਾਲ ਹਮੇਸ਼ਾ ਕੰਮ ਕਰਾਉਂਦੇ, ਨਾਲ ਹੈਲਪ ਮੇਰੀ ਬਹੁਤ ਕਰਾਉਂਦੇ ਆ। ਜੇ ਨਾਲ ਕਰਾਉਂਦੇ ਤਾਂ ਮੇਰਾ ਕੰਮ ਵੀ ਨਿਬੜ ਜਾਂਦਾ ਫਟਾਫਟ।
ਹੂੰ
ਕੱਲੀ ਤਾਂ ਮੈਂ ਉਵੇਂ ਉਲਝੀ ਰਹਿੰਦੀ ਹਾਂ, ਕੀ ਕਰਾਂ ਕੀ ਕਰਾਂ ਕੀ ਕਰਾਂ, ਬਹੁਤ ਜਾਂਦੀ।
ਹਾਂ, ਮੇਰਾ ਪਰ ਵਧਾ ਦਿੰਦੀ ਹੈ ਨਾ ਕੰਮ, ਮੇਰੇ ਅੱਧੇ ਕੰਮ ਰਹਿ ਗਏ।
ਕੋਈ ਨਹੀਂ, ਤੁਹਾਡਾ ਕੰਮ ਮੈਂ ਕਰਵਾ ਦੂੰ ਜੇ ਮੇਰੇ ਕਰਵਾਉਣ ਵਾਲਾ ਹੈ ਤਾਂ। ਕਿਉਂ ਵੀ?
ਹਾਂ,
ਹੂੰ ਹੂੰ ਠੀਕ ਹੈ।
ਹਾਂ, ਨਹੀਂ ਤਾਂ
ਸਿੱਧੂ ਤਾਂ ਆਪਣੀ ਗੇਮ ਖੇਡੀ ਜਾਂਦਾ ਬੈਠਾ।
ਤੂੰ ਬਸ ਮੈਨੂੰ ਸਵੇਰੇ ਟਾਈਮ ਨਾਲ ਠਾ ਲਿਆ ਕਰ, ਬਸ ਇਹੀ ਕੰਮ ਆ ਤੇਰਾ।
ਚੰਗਾ ਠੀਕ ਹੈ, ਨਹੀਂ ਤਾਂ ਠੰਡਾ ਠੰਡਾ ਪਾਣੀ ਸਹੀ ਪਾ ਲਿਆ ਕਰ।
ਗਾਇਜ਼, ਮੈਂ ਬਾਬਾ ਜੀ ਦੀ ਫੋਟੋ ਬਣਾਈ ਸੀ, ਕਿੰਨੀ ਸੋਹਣੀ ਲੱਗ ਰਹੀ ਹੈ। ਦੇਖੋ, ਇੱਥੇ ਖਲਾਰਾ ਪਿਆ ਵੇ ਹੈਗਾ ਤੇ ਦਾਦੀ ਮੈਨੂੰ ਨਾਟਕ ਲਗਾ ਦੇ ਟੀਵੀ ਤੇ।
ਖੜੀ ਖੜੀ ਉਹ ਦੇਖ ਲੂ, ਨਾਟਕ ਲਾ ਦੂੰ ਇੱਕ ਵਾਰ।
ਲਾਈ ਮਨ ਸੁੰਦਰ, ਲਾਈ ਮਨ ਸੁੰਦਰ, ਮਨ ਸੁੰਦਰ, ਮਨ ਸੁੰਦਰ।
ਹਾਂ, ਮਨ ਸੰਦਰ ਹੁਣ ਖੜੀ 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 ਦੇਖੇ ਜਾਓਗੇ, ਬੈਠਣ ਦੀ ਜਗ੍ਹਾ ਤਾਂ ਬਣਾ ਦਈਏ।
ਨਾ
ਦਾਦੀ ਬੈਠਣਗੇ।
ਆਪਾਂ ਤਾਂ ਖੜੀ ਲੱਤ ਹੀ ਦੇਖ ਲਾਂਗੇ। ਲਾ ਸਹੀ ਤੂੰ ਫਿਰ।
ਚਲੋ
ਦਾਦੀ ਦੇ ਨਾਟਕ ਅੱਜ ਕੱਲ ਬਹੁਤ ਜ਼ਿਆਦਾ ਫੇਵਰੇਟ ਹੋਏ ਹੋਏ ਨੇ।
ਮਨ ਸੁੰਦਰ ਲਾਈ ਫਿਰ।
ਲਾ ਦੇ ਅਨਮੋਲ, ਮਾੜਾ ਜਿਹਾ ਲਾ ਦੇ ਯਾਰ, ਦੋ ਮਿੰਟ।
ਮਨ ਸੁੰਦਰ ਦਾਦੀ ਦਾ ਨਾਟਕ ਆ ਗਿਆ, ਦੇਖੋ, ਮਨ ਅਤੀ ਸੁੰਦਰ।
ਫਾਸਟ ਟੈਗ ਪੇਟੀਐਮ ਵਾਲਾ ਨਹੀਂ ਚੱਲਦਾ, ਉਹਦਾ ਬੰਦ ਕੀਤਾ ਉਹਨੇ।
ਕਹਿ ਦੇਣਾ
ਓਏ ਚੱਪਲ ਪਾ ਲਾ, ਦਾਦੂ ਆ ਗਏ।
ਬੈਠ ਥੱਲੇ ਦੇਖ ਲਾ।
ਦੇਖ ਲਓ ਇਹਦੀ ਐਕਸਾਈਟਮੈਂਟ, ਇਹਨੂੰ ਹਰ ਵਾਰੀ ਐਂ ਬੂਟ ਚੱਪਲ ਚ।
ਇਹਨੂੰ ਕਹੀ ਜਾਂਦੀ ਵੀ ਦਾਦੂ ਆਉਣ ਵਾਲੇ, ਆਪਣੀ ਤਿਆਰੀ ਰੱਖ।
ਚੱਪਲ ਪਾ ਲਾ ਸਿੱਧੂ ਲਾ ਕੇ। ਉਹ ਉਹ
ਇਹਨੇ ਪਾਣੇ
ਗਾਇਸ, ਦਾਦੂ ਆ ਗਏ ਨੇ ਤੇ ਜਾ ਰਹੇ ਨੇ ਝੂਟਾ ਲੈਣ। ਬਾਏ। ਮਮਾ ਬਣਾ ਰਹੇ ਰੋਟੀ ਤੇ ਦਾਦੀ ਨੇ ਮੰਗਵਾਈ ਹੈ ਮੇਰੇ ਤੋਂ ਰੋਟੀ, ਇਸ ਲਈ ਮੈਂ ਦੇ ਕੇ ਆਉਣੀ ਆ। ਲਓ ਦਾਦੀ।
ਦਾਦੀ।
ਪੁੱਛਣੀ ਆ। ਦੇਖੋ ਕਿਵੇਂ ਸ਼ਰਾਰਤਾਂ ਕਰਦੇ ਨੇਗੇ।
ਦੇਖਿਆ ਮੈਂ ਮੈਂ ਫੜ ਮੈਂ ਮੈਂ ਫੜਿਆ ਗਿਆ।
ਰਹਿੰਦੇ, ਕਿੰਨੀ ਡਰਾਵਨੀ ਲੱਗ ਰਹੀ ਹੈ। ਹੁਣ ਹੋ ਗਿਆ ਸਾਡਾ ਰੋਟੀ ਖਾਣ ਦਾ ਟਾਈਮ ਵੀ। ਏਕਮ ਹੋਰ ਤੱਕ ਖਾਈ ਜਾਂਦੇ ਨੇ ਰੋਟੀ, ਦੇਖੋ ਟੇਬਲ ਤੇ ਬਹਿ ਕੇ।
ਇੱਥੇ।
ਇੱਥੇ, ਹਾਂ, ਕੁਰਸੀ ਤੇ। ਗਾਇਸ, ਅੱਜ ਬਣਾਇਆ ਹੈਗਾ
ਛੋਲੂਆ,
ਹਰਾ ਛੋਲੂਆ।
ਛੋਲੂਆ, ਹਰਾ ਛੋਲੂਆ,
ਹਰਾ ਛੋਲੂਆ।
ਹਰੇ ਚਨੇ ਵੀ ਕਹਿੰਦੇ ਨੇ।
ਹਰੇ ਚਨੇ,
ਛੋਲੂਆ ਹੁੰਦਾ।
ਅਲੱਗ ਅਲੱਗ ਨਾਮ। ਦਾਦੀ ਕਹਿੰਦੇ ਹਰਾ ਛੋਲੂਆ।
ਛੋਲੂਆ।
ਗਾਇਸ, ਸਾਡਾ ਰੋਟੀ ਪਾਣੀ ਤੇ ਜਿਹੜਾ ਹੈਗਾ ਸੀ ਖਾ ਲਿਆ ਹੈਗਾ ਤੇ ਸਿੱਧੂ ਗਿਆ ਹੋਇਆ ਬਾਹਰ ਦਾਦੀ ਹੋਰਾਂ ਨਾਲ ਗੱਲਾਂ ਬਾਤਾਂ ਕਰਨ ਵਾਸਤੇ। ਗਾਇਸ, ਹੁਣ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, ਦੇਖੋ ਬਾਰਾਂ ਵੱਜ ਗਏ ਨੇ ਤੇ ਸਾਡਾ ਕੰਮ ਹਲੇ ਵੀ ਬਹੁਤ ਪਿਆ ਹੈਗਾ, ਕਿਉਂਕਿ ਦਾਦੂ ਅੱਜ ਗਏ ਸੀਗੇ ਆਪਣੇ ਫਰੈਂਡ ਨੂੰ ਮਿਲਣ ਤੇ ਦਾਦੂ ਦੇ ਫਰੈਂਡ ਕਹਿੰਦੇ ਕਿ ਤੁਹਾਡੇ ਬੱਚੇ ਹੁਣ ਵਲੌਗ ਨਹੀਂ ਪਾਉਂਦੇ। ਫਿਰ ਦਾਦੂ ਨੇ ਦੱਸਿਆ ਕਿ ਫੋਨ ਇੱਕ ਹੋਣ ਕਰਕੇ ਨਾ ਵੀ ਬੇਟਾ ਲੈ ਜਾਂਦਾ ਹੈਗਾ, ਇਸ ਲਈ ਵਲੌਗ ਜਿਹੜੇ ਆ ਰਹਿ ਜਾਂਦੇ ਨੇ। ਫਿਰ ਅੰਕਲ ਕਹਿੰਦੇ ਸਾਡੇ ਬੱਚੇ ਵੀ ਦੇਖਦੇ ਹੁੰਦੇ ਨੇ ਤੁਹਾਡੇ ਵਲੌਗ, ਤੁਸੀਂ ਐਂ ਕਰੋ, ਮੇਰੇ ਕੋਲ ਨਾ ਇੱਕ ਐਕਸਟਰਾ ਫੋਨ ਪਿਆ, ਤੁਸੀਂ ਉਹ ਲੈ ਜਾਓ। ਫਿਰ ਦਾਦੂ ਲੈ ਕੇ ਆਏ ਸੀਗੇ ਤੇ ਉਹਦੇ ਵਿੱਚ ਪਾਪਾ ਜਿਹੜਾ ਹੈ ਡਾਟਾ ਟਰਾਂਸਫਰ ਕਰ ਰਹੇ ਸੀ ਤੇ ਹੁਣੀ ਸਾਨੂੰ ਇੰਨਾ ਟਾਈਮ ਲੱਗ ਗਿਆ ਤੇ ਹੋਰ ਕਿੰਨਾ ਟਾਈਮ ਲੱਗੂ ਪਾਪਾ?
ਮੈਨੂੰ ਲੱਗਦਾ ਵੱਜ ਜੂਗਾ, ਇੱਕ ਦੋ ਵੱਜ ਜਾਣਗੇ ਤਾਂ।
ਅੱਛਾ, ਹੋ ਮੇਰਾ ਤਾਂ ਕੱਲ੍ਹ ਨੂੰ ਪੇਪਰ ਵੀ ਹੈ ਕੰਪਿਊਟਰ ਦਾ।
ਹੈਂ?
ਹੋਰ ਕੱਲ੍ਹ ਨੂੰ ਹੈ ਮੇਰਾ ਪੇਪਰ।
ਤੂੰ ਫਿਰ ਪੈ ਜਾ ਪੁੱਤ, ਫਿਰ ਤੂੰ ਬਹੁਤ ਟਾਈਮ ਲੱਗ ਜੂਗਾ।
ਹੂੰ ਤੇ ਮੈਂ ਪੈਣੀ ਹੈ। ਤੇ ਗਾਇਸ, ਜਿਵੇਂ ਅੱਜ ਅੰਕਲ ਨੇ ਸਾਨੂੰ ਸਪੋਰਟ ਕੀਤੀ, ਉਵੇਂ ਤੁਸੀਂ ਵੀ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
bye.
ਪੱਖਾ ਚਲਾਉਣ ਨਹੀਂ ਦਿੰਦਾ, ਇਹਨੂੰ ਡਰ ਲੱਗਦਾ ਕਿ ਉੱਪਰੋਂ ਡਿੱਗ ਜੂਗਾ ਤੇ ਮੈਨੂੰ ਕਹਿੰਦਾ ਸਰਾਣੇ ਨਾ ਹਵਾ ਝੱਲ। ਹੁਣ ਮੈਂ ਇਹਨੂੰ ਝੱਲੀ ਜਾਂਦੀ ਹਾਂ, ਦੇਖ ਲਓ, ਜਮਾ ਹੀ ਨਹੀਂ ਟਿਕਦਾ ਹੈਗਾ।